Punjab, U P, Bihar, ਇਹ ਤਿੰਨ ਸਟੇਟਾਂ ਵਿੱਚ ਨਾ ਸੰਤਾਲੀ ਤੇ ਚੁਰਾਸੀ ਵਰਗੇ ਕਦੋਂ ਵੀ ਹਾਲਾਤ ਬਣ ਸਕਦੇ ਆ। ਤੇ ਮੈਂ ਇੱਕ ਇੱਥੇ ਇੱਕ ਗੱਲ ਹੈ, ਇੱਕ ਗੱਲ ਸੋਚਣ ਵਾਲੀ ਆ, ਜਿਹੜੇ ਪੱਤਰਕਾਰ ਜਾਂ ਜਿਹੜੇ ਵਲੌਗਰ ਸਿਰਫ ਕੁਝ ਵਿਊਆਂ ਦੇ ਲਈ ਬਹੁਤ ਭੜਕਾਊ ਬਿਆਨ ਦਿੰਦੇ ਨੇ ਜਾਂ ਪੰਜਾਬੀਆਂ ਨੂੰ ਬਹੁਤ ਭੜਕਾਉਂਦੇ ਨੇ ਉਹ ਪੁੱਠੇ ਸਿੱਧੇ ਜਿਹੜੇ ਬਿਆਨ ਕਰਕੇ, ਤਾਂ ਇੱਕ ਦਿਨ ਦੇਖੋ ਤੁਸੀਂ ਕਿੰਨੇ ਹੀ ਨਿਰਦੋਸ਼ UP ਵਿੱਚ punjabi ਮਰ ਜਾਣ ਜਾਂ ਫਿਰ punjab ਵਿੱਚ ਹੈ ਉਹ UP Bihar ਦੇ ਲੋਕ ਇੱਥੇ ਮਰ ਜਾਣ, ਤਾਂ ਤੁਹਾਡੀ ਕੁਛ ਵੀਡੀਓ ਦੇ ਵਿਊ ਦੇ ਲਈ ਜੇ ਉਹ ਲੋਕਾਂ ਦੀ ਜਾਨ ਜਾ ਵੜੀ, ਤਾਂ ਅੱਜ ਭਾਵੇਂ ਤੁਹਾਨੂੰ ਇਹ ਚੀਜ਼ਾਂ ਨਾ ਫੀਲ ਹੋਣ, ਪਰ ਇੱਕ ਦਿਨ ਜਦੋਂ ਤਿੰਨ ਮਹੀਨੇ ਲੰਘ ਜਾਣ, ਛੇ ਮਹੀਨੇ, ਸਾਲ ਲੰਘ ਗਿਆ, ਤੇ ਸਮਝੋ ਤੁਸੀਂ ਇੱਥੇ ਸੌ ਲੋਕ ਲੋਕਾਂ ਦਾ ਕਤਲ ਕਰਤਾ ਪੰਜਾਬੀਆਂ ਨੇ ਤੁਹਾਡੀ ਭੜਕਾਊ ਵੀਡੀਓ ਨੂੰ ਵੇਖ ਕੇ, ਤੁਹਾਡੇ ਭੜਕਾਊ ਬਿਆਨਾਂ ਨੂੰ ਦੇਖ ਕੇ। ਇਹ ਗੱਲ ਸਿਰਫ ਪੱਤਰਕਾਰਾਂ ਜਾਂ ਵਲੌਗਰਾਂ ਲਈ ਨਹੀਂ, ਜਿਹੜੇ ਰਾਜਨੀਤੀ ਕਰ ਰਹੇ ਨੇ ਇਸ ਮਤਲਬ ਜੋ ਵੀ ਘਟਨਾ ਹੋਈ ਆ, ਤੇ ਉਹ ਤੁਸੀਂ ਸਮਝੋ ਸੌ punjabi UP Bihar ਵਿੱਚ ਮਰ ਗਿਆ ਜਾਂ ਫਿਰ UP Bihar ਦੇ ਲੋਕ ਹੈ ਜਿਹੜੇ punjab ਵਿੱਚ ਮਰ ਗਏ, ਤਾਂ ਉਹਨਾਂ ਤੋਂ ਕਿੰਨੇ ਹੀ ਜਿਹੜੇ ਬੱਚੇ ਹੋਣੇ ਆ, ਮਾਂ ਪਿਓ ਦਾ ਉਹਨਾਂ ਦੇ ਸਿਰ ਤੋਂ ਸਾਇਆ ਜਾਊਗਾ, ਤੇ ਕਿੰਨੇ ਹੀ ਤੁਸੀਂ ਭੈਣ ਭਰਾ ਜਿਹੜੇ ਮਰ ਸਕਦੇ ਆ। ਤਾਂ ਅੱਜ ਭਾਵੇਂ ਇਹ ਚੀਜ਼ਾਂ ਨਾ ਫੀਲ ਹੁੰਦੀਆਂ ਹੋਣ, ਪਰ ਜਦੋਂ ਇਹ ਸਮਾਂ ਲੰਘ ਗਿਆ ਉਦੋਂ ਤੁਸੀਂ ਆਪਣੀਆਂ ਇਹਨਾਂ ਵੀਡੀਓ ਨੂੰ ਵੇਖ ਕੇ ਤੁਸੀਂ ਆਪਣੇ ਆਪ ਨੂੰ ਦੋਸ਼ੀ ਜਿਹੜਾ ਮਹਿਸੂਸ ਕਰੋਗੇ, ਤੇ ਉਦੋਂ ਤੁਹਾਡੇ ਤੋਂ ਸ਼ਾਇਦ ਜਿਹੜੀਆਂ ਤੁਸੀਂ ਅੱਜ ਇਹ ਵੀਡੀਓ ਬਣਾ ਰਹੇ ਨੇ ਪੈਸਿਆਂ ਦੇ ਖਾਤਰ ਜਾਂ ਵਿਊਆਂ ਦੇ ਖਾਤਰ ਕਿ ਸਾਡੀ ਵੀਡੀਓ ਨੂੰ ਮਿਲੀਅਨ ਵਿਊ ਹੋ ਜਾਣਗੇ, ਤਾਂ ਤੁਹਾਨੂੰ ਉਹ ਉਦੋਂ ਇਹ ਚੀਜ਼ਾਂ ਨੂੰ ਦੇਖ ਕੇ ਨਾ ਆਪਣੇ ਆਪ ਤੇ ਬਹੁਤ ਹੀ ਜਿਹੜੀ ਘਿਣਨਾ ਮਹਿਸੂਸ ਹੋਊਗੀ। ਤਾਂ ਮੈਂ ਫੇਰ ਇਹੀ ਯਾਰ ਕਹਿਣਾ, ਮੇਰੀ ਕੋਈ ਬਹੁਤ ਜ਼ਿਆਦਾ ਵੱਡੀ ਉਮਰ ਨਹੀਂ, ਪਰ ਇੱਕ ਗੱਲ ਸੋਚਣ ਤੇ ਸਮਝਣ ਵਾਲੀ ਗੱਲ ਹੈ, ਜਿਹੜੇ ਬੰਦੇ ਨੇ ਗਲਤ ਕਰਿਆ ਉਹਦੇ ਚੱਕਰ ਵਿੱਚ ਆਪਾਂ ਆਪਾਂ ਹੁਣ ਇੱਕ ਬੱਚਾ ਮਰਿਆ, ਤਾਂ ਜਿਹੜੇ ਹੁਣ ਜੇ ਆਪਾਂ ਇੱਦਾਂ ਦੰਗੇ ਕਰਾਤੇ ਤਾਂ ਕਿੰਨੇ ਹੀ ਮਾਸੂਮ ਬੱਚੇ ਮਰ ਸਕਦੇ ਨੇ, ਕਿੰਨੇ ਹੀ ਜਿਹੜੇ ਮਾਸੂਮ ਮਜ਼ਦੂਰ ਨੇ ਉਹ ਮਰ ਸਕਦੇ ਨੇ। ਸਿਰਫ ਇਹ UP Bihar ਦੇ ਲੋਕਾਂ ਲਈ ਗੱਲ ਨਹੀਂ ਮੈਂ ਕਰ ਰਿਹਾ, ਜਿਹੜੇ UP Bihar ਦੇ ਵਿੱਚ punjabi ਆ ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਹੈ। ਤਾਂ ਜੋ ਵੀ ਆਪਾਂ ਨੂੰ ਰੋਸ ਹੈ ਜਾਂ ਆਪਾਂ ਨੂੰ ਜਿਹੜਾ ਦੁੱਖ ਹੈ, ਉਸ ਚੀਜ਼ ਨੂੰ ਕੀ ਆਪਾਂ ਕਾਨੂੰਨੀ ਤੌਰ ਤੇ ਜਾਂ ਫਿਰ ਜੋ ਵੀ ਉਸ ਘਟਨਾ ਦੇ ਪਿੱਛੇ ਜਿਹੜੇ ਲੋਕ ਸੀ ਉਹਨਾਂ ਨੂੰ ਕੀ ਆ ਸਜ਼ਾ ਦੇ ਕੇ ਉਸ ਨੂੰ ਕੀ ਆਪਾਂ ਆਪਣੇ ਰੋਸ ਨੂੰ ਪ੍ਰਗਟ ਕਰ ਸਕਦੇ ਹਾਂ। ਪਰ ਜੇ ਆਪਾਂ ਕਹੀਏ ਕਿ ਆਪਾਂ ਜਿਹੜੇ punjab ਵਿੱਚ UP Bihar ਦੇ ਲੋਕ ਬੈਠੇ ਨੇ ਉਹਨਾਂ ਨੂੰ ਮਾਰ ਦਈਏ, ਉਹਨਾਂ ਨੂੰ ਕੁੱਟ ਕੇ ਇੱਥੋਂ ਕੱਢ ਦਈਏ, ਤਾਂ ਮਤਲਬ ਇਨਸਾਨੀਅਤ ਦੇ ਨਾਤੇ ਇਹ ਬਹੁਤ ਹੀ ਮੈਨੂੰ ਤਾਂ ਘਟੀਆ ਇੱਕ ਕਦਮ ਲੱਗੂਗਾ ਜੇ punjabi ਇਹ ਚੁੱਕਣਗੇ। ਤਾਂ ਹੁਣ ਮੈਨੂੰ ਪਤਾ ਮੇਰੀ ਵੀਡੀਓ ਦੇ ਥੱਲੇ ਬਹੁਤ ਕਹਿਣਗੇ ਕਿ ਇਹ ਇਹ ਖੁਦ ਭਈਆ ਹੋਣਾ ਫਲਾਨਾ ਢਿਉਂਕਾ, ਤਾਂ ਤੁਸੀਂ ਕਹਿ ਸਕਦੇ ਆ। ਪਰ ਜਿਹੜੀਆਂ ਚੀਜ਼ਾਂ ਹੋ ਸਕਦੀਆਂ, ਜਿਹੜੀਆਂ ਸੰਭਾਵਨਾ ਹੋ ਸਕਦੀਆਂ, ਜੋ ਕਿ ਆਪਾਂ ਪਹਿਲਾਂ ਹੀ ਦੇਖੀਆਂ ਸੰਤਾਲੀ ਤੇ ਚੁਰਾਸੀ ਵਿੱਚ, ਜੇ ਉਹੀ ਚੀਜ਼ਾਂ ਹੁਣ ਹੁੰਦੀਆਂ, ਮੈਂ ਕਹੂੰਗਾ ਚਲੋ ਬਾਹਲਾ ਨਹੀਂ, ਹਜ਼ਾਰਾਂ ਦੀ ਗਿਣਤੀ ਵਿੱਚ ਜੇ ਲੋਕ ਮਰਦੇ ਨੇ ਜਾਂ ਜ਼ਖਮੀ ਹੁੰਦੇ ਨੇ, ਕਿਉਂਕਿ ਆਪਾਂ ਜਦੋਂ ਭੜਕਾਊ ਵੀਡੀਓ ਬਣਾ ਬਣਾ ਪਾਉਂਦੇ ਨੇ। ਹੁਣ ਮੈਂ ਬਹੁਤ ਸਾਰੀਆਂ ਵਲੌਗਰਾਂ ਦੀਆਂ ਵੀਡੀਓ ਦੇਖੀਆਂ, ਉਹ ਕੀ ਆ, ਜਿਹੜੇ ਆਪਣੇ Parvasi Mazdoor ਨੇ ਉਹਨਾਂ ਨੂੰ ਕੁੱਟ-ਕੁੱਟ ਕੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਰਹੇ ਨੇ, ਤੇ ਉਹਦੇ ਥੱਲੇ ਕੀ ਆ, ਲੋਕ ਆ ਕੇ ਕਮੈਂਟ ਕਰ ਰਹੇ ਨੇ, ਬਹੁਤ ਵਧੀਆ ਕੀਤਾ, ਬਹੁਤ ਵਧੀਆ ਕੀਤਾ। ਤੇ ਹੁਣ ਉਸੇ ਹੀ ਵਿਰੋਧ ਵਿੱਚ ਕੀ ਆ, ਕੁਝ Parvasi Mazdoor ਨੇ ਜਾਂ ਉਹਨਾਂ ਦੇ ਜਿਹੜੇ ਲੇਬਰ ਵਾਲੇ ਮੁਖੀ ਨੇ, ਉਹ ਵੀ ਉਹਦੇ ਵਿੱਚ ਕੀ ਆ, ਬਿਆਨ ਦੇ ਰਹੇ ਨੇ ਆਪਣੇ ਲੋਕਾਂ ਲਈ, ਤੇ ਉਹਦੇ ਬਿਆਨਾਂ ਦੇ ਉਲਟ ਵਿੱਚ punjabi ਕੀ ਆ, ਆਪਣੇ ਵੱਲੋਂ ਕੀ ਆ, ਉਹ ਆਪਦੇ ਜਿਹੜੇ ਬਿਆਨ ਦੇ ਰਹੇ ਨੇ ਭੜਕਾਊ ਜਾਂ ਫਿਰ ਬਹੁਤ ਹੀ ਇੱਕ ਦੂਜੇ ਨੂੰ ਮਰਨ ਮਰਾਉਣ ਦੀਆਂ ਗੱਲਾਂ ਕਰ ਰਹੇ ਨੇ। ਤਾਂ ਹੁਣ ਤੁਸੀਂ ਇਹ ਚੀਜ਼ ਦੇਖ ਲਓ, ਕੁਝ ਵਲੌਗਰਾਂ, ਕੁਝ ਰਿਪੋਰਟਰਾਂ ਦੀ ਆਪਣੀ ਵੀਡੀਓ ਦੀ ਜਿਹੜੀ ਰੀਚ ਲਈ, ਉਹਨਾਂ ਦੇ ਵਿਊ ਲਈ, ਤੇ ਉਹ ਕਿਹੜੇ-ਕਿਹੜੇ ਬਿਆਨ ਕਹਿੰਦੇ ਨੇ, ਕਿਹੜੀਆਂ-ਕਿਹੜੀਆਂ ਭੜਕਾਊ ਚੀਜ਼ਾਂ ਕਹਿੰਦੇ ਨੇ ਕਿ ਤੁਸੀਂ ਇੱਥੋਂ ਪ੍ਰਵਾਸੀ ਮਜ਼ਦੂਰਾਂ ਨੂੰ ਜਾਂ ਭਈਆਂ ਨੂੰ ਤੁਸੀਂ ਇੱਦਾਂ ਭਜਾ ਸਕਦੇ ਆ, ਇਹਨਾਂ ਨੂੰ ਇੱਦਾਂ ਮਾਰ ਸਕਦੇ ਆ, ਇਹ ਜਦੋਂ ਅਸੀਂ ਵੀਡੀਓ ਬਣਾਉਣ ਜਾਂਦੇ ਹਾਂ ਸਾਡੇ ਤੇ ਹਮਲਾ ਕਰਦੇ ਆ। ਤਾਂ ਇਹ ਸਾਰੀਆਂ ਚੀਜ਼ਾਂ ਕੀ ਆ, ਇੱਕ ਦਿਨ punjab ਪਛਤਾਊਗਾ ਜੇ ਇਹ ਚੀਜ਼ਾਂ ਬਹੁਤ ਮਤਲਬ ਬੁਰੀ ਇੱਕ ਸਿਚੁਏਸ਼ਨ 'ਚ ਬੰਦਾ ਕੀ ਆ ਫਸ ਸਕਦਾ ਹੈ। ਹੁਣ ਇੱਕ ਹਿਸਾਬ ਨਾਲ ਕੀ ਆ, ਤੁਸੀਂ ਇਹ ਚੀਜ਼ ਵੀ ਦੇਖ ਸਕਦੇ ਆ, ਕਿਤੇ ਨਾ ਕਿਤੇ ਇਹ ਕੀ ਆ, ਸਰਕਾਰ ਦੇ ਵਿਰੋਧੀਆਂ ਦੀ ਚਾਲ ਵੀ ਹੋ ਸਕਦੀ ਆ। ਇੱਕ ਘਟਨਾ ਨੂੰ ਕੀ ਆ, ਉਹ ਇਸ ਤਰ੍ਹਾਂ ਪੇਸ਼ ਕਰ ਰਹੇ ਨੇ ਕਿ ਸਰਕਾਰ ਦੀ ਜਿਹੜੀ ਆ ਉਹ ਬਿਲਕੁਲ ਹਾਲਤ ਵਿਗੜ ਜੇ।